ਆ ਜਿਹੜੀ ਸਮੱਸਿਆ ਹੈ ਇਹਦਾ ਇੱਕੋ ਇੱਕ ਹੱਲ ਹੈ ਕਿ ਜੇ ਆਪਾਂ ਕੰਕਰੀਟ ਦੇ ਜਿਵੇਂ ਡੈਮ ਬੰਦਦੇ ਆ ਉਹ ਤਰੀਕੇ ਨਾਲ ਸਾਰਾ ਅਕਨਾਲ ਕਰੀਏ 6-7000 ਕਰੋੜ ਲੱਗਣਾ ਹੈ ਜੇ ਜੇ ਆਪਣੀ ਸਰਕਾਰ ਆਉਂਦੀ ਹੈ ਤੇ ਇਸ ਪੱਕਾ ਹੀ ਇਲਾਜ ਕਰ ਦੂੰਗਾ ਜ਼ਿੰਦਗੀ ਭਰ ਤਣ ਨੂੰ ਇਹਦੀ ਉਹ ਸਮੱਸਿਆ ਨਹੀਂ ਹੋਊਗੀ ਬੋਲਦਾ ਮੈਂ ਤੁਹਾਡਾ ਧੰਨਵਾਦ ਕਰਦਾ ਮੈਂ ਤੁਹਾਡਾ ਧੰਨਵਾਦ ਕਰਦਾ ਜਿਸ ਤਰੀਕੇ ਨਾਲ ਮੈਂ ਸਿਰ ਝੁਕਦਾ ਆਪਣੀ ਕੌਮ ਦੇ ਚਰਨਾ ਜੀ ਆਈ ਚੀਜ਼ ਕਿਤੇ ਹੋਰ ਸੂਬੇ 'ਚ ਹੁੰਦੀ ਨਾ ਡੁੱਲ ਜਾਣੀ ਸੀ ਪਰ ਥੋੜੀ ਹਿੰਮਤ ਹੈ ਤੁਸੀਂ ਥੋੜੀ ਹਿੰਮਤ ਹੈ ਜਿਹੜਾ ਸਾਰਾ ਕੁਝ ਛੱਡ ਕੇ ਇੱਕ ਦੂਜੇ ਦੀ ਮਦਦ ਤੇ ਆਏ ਹੋ ਸੋ ਮੈਂ ਅੱਜ ਮੇਰੇ ਕੋਲ ਮੈਨੂੰ ਬੁਲਾਇਆ ਸੀ ਹਰਉਬ ਸਾਹਿਬ ਨੇ ਤੇ ਆਪਣੇ ਅਲਗਾਂ ਕਾਰੀ ਦੇ ਬਾਬਾ ਨੇ ਸੋ ਮੈਂ ਇਹਨਾਂ ਨੂੰ ਕਹਤਾ ਕਿਸੇ ਚੀਜ਼ ਦੀ ਲੋੜ ਹੈ ਜਦੋਂ ਪਾਣੀ ਥੱਲੇ ਜਾਊਗਾ ਜਦੋਂ ਪਾਣੀ ਥੱਲੇ ਜਾਊਗਾ ਉਦੋਂ ਮੈਂ ਆਪਣੇ ਬਠਿੰਡੇ ਸਾਈਡ ਤੋਂ ਉਧਰੋਂ ਜੀਸੀਬੀਆਂ ਫੋਕ ਲਿਫਟਸ ਦੇ ਆਪਣੀਆਂ ਟਰੱਕ ਭੇਜ ਕੇ ਸਾਰਾ ਡੀਜ਼ਲ ਅਸੀਂ ਪਾਵਾਂਗੇ ਫੁੱਟੀ ਜ਼ਮੀਨਾਂ ਸਾਫ਼ ਕਰਨ ਵਾਸਤੇ ਜਿਸ ਸਟੇਲ ਤੇ ਜਿੱਥੇ ਹੋ ਜੂਗਾ ਉਹ ਕਰਾਂਗੇ ਤੇ ਹੁਣ ਮੈਂ ਹੁਣ ਮੈਂ ਠੇਕੇਦਾਰ ਨੇ 150 ਪਾਉਂਦੇ ਆ ਉਹ ਉਹਦਾ ਆਪਾਂ ਕੀ ਕਰਾਂ ਹੁਣ ਜੋ ਪਾਣੀ ਥੱਲੇ ਗਿਆ ਹੁਣ ਮੈਂ ਬੰਦ ਵਾਸਤੇ ਮੈਂ ਹੁਣੀ ਇਹਨਾਂ ਤਿੰਨਾਂ ਨੂੰ ਮੈਂ ਸਰਉ ਸਾਹਿਬ ਨੂੰ ਕਹਿ ਦੇਦਾ ਮੈਂ 3 ਲੱਖ ਰੁਪਇਆ ਤੇ 9000 ਲੀਟਰ ਡੀਜ਼ਲ ਮੈਂ ਇੱਥੇ ਦੇ ਕੇ ਗਿਆ ਜਾ ਰਿਹਾ ਉਹ ਆਖੀ ਇਹਦੇ ਮਗਰ ਇਹਨੂੰ ਚਿੰਮਲਾਂਗੇ ਇਹਦੇ ਬਾਅਦ ਉਹ ਉਹਦੇ ਬਾਅਦ ਨਾ ਹੁਣ ਤਾਂ ਆਪਾਂ ਗੇੜਾ ਸੰਭਾਲ ਲਈਏ ਇਹਨੂੰ ਇਹਦੇ ਬਾਅਦ 10-15 ਦਿਨ ਬਾਅਦ ਮੈਂ ਫਿਰ ਤੋਂ ਆ ਜੂਗਾ ਫਿਰ ਆਪਾਂ ਇਹਨੂੰ ਠੇਕੇਦਾਰ ਮਗਰ ਪਾਵਾਂਗੇ ਪੱਕਾ ਇਹਨੂੰ ਪੱਕਾ ਕਰਵਾਉਂਦਾ ਪੱਕਾ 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 ਕਰਾਂਗੇ ਪੱਕਾ ਕਰਾਂਗੇ ਨਾਲ ਜਿੱਥੇ ਆਈ ਕੋਈ ਸੁਣਦਾ ਹੋਰ ਮੈਂ ਇਹਨਾਂ ਨੂੰ ਕਹਿੰਦਾ ਮੈਂ ਇਹਨਾਂ ਨੂੰ ਕਹਿੰਦਾ ਕਿਸੇ ਹੋਰ ਵੀ ਚੀਜ਼ ਦੀ ਲੋੜ ਹੋਏ ਮੈਨੂੰ ਟੈਲੀਫੋਨ ਕਰ ਦਿਓ ਮੈਂ ਪਹੁੰਚਾ ਦੂੰਗਾ ਤੁਹਾਡੇ ਕੋਲ ਠੀਕ ਹੈ ਚਲੋ ਬਹੁਤ ਬਹੁਤ ਤੁਹਾਡੀ ਕਾਲੀਦਾਰ